ਅਤੇ ਹੁਣ ਖਬਰਾਂ ਵਿਸਥਾਰ ਨਾਲ ਅੰਮ੍ਰਿਤਸਰ ਵੇਰਕਾ ਬਾਈਪਾਸ ਤੇ ਪੁਲਿਸ ਤੇ ਗੈਂਗਸਟਰ ਵਿਚਾਲੇ ਮੁਕਾਬਲਾ ਹੋਇਆ ਪੁਲਿਸ ਨਾਲ ਹੱਥੋਪਾਈ ਕਰਨ ਤੇ ਫਾਇਰਿੰਗ ਹੋਈ ਅਤੇ ਜਵਾਬੀ ਕਾਰਵਾਈ ਵਿੱਚ ਦੋਸ਼ੀ ਜ਼ਖਮੀ ਹੋ ਗਿਆ ਪੁਲਿਸ ਨੇ ਜ਼ਖਮੀ ਦੋਸ਼ੀ ਨੂੰ ਤੁਰੰਤ ਸਿਵਲ ਹਸਪਤਾਲ ਅੰਮ੍ਰਿਤਸਰ ਦਾਖਲ ਕਰਵਾਇਆ ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ ਇਸ ਖਿਲਾਫ ਅਸਲਾ ਐਕਟ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਇਸ ਮੌਕੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਨੇ ਜਾਣਕਾਰੀ ਸਾਂਝੀ ਕੀਤੀ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਆਰਗਨਾਈਜ਼ ਕ੍ਰਾਈਮ ਤੇ ਡਰੱਗਸ ਅਗੇਂਸਟ ਜ਼ੀਰੋ ਟੋਲਰੈਂਸ ਪਾਲਿਸੀ ਹੈ। ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਜਿਹੜੇ ਜਿੰਨੇ ਵੀ ਨਟੋਰੀਅਸ ਕ੍ਰਿਮੀਨਲ ਨੇ ਕਾਫੀ ਗੈਂਗ ਬਸਟ ਕੀਤੇ ਗਏ ਨੇ ਉਸ ਤੋਂ ਇਲਾਵਾ ਆਰਮਜ਼ ਦੀ ਰਿਕਵਰੀ, ਡਰੱਗਸ ਦੀ ਰਿਕਵਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸੋ ਉਸੇ ਲੜੀ ਦੇ ਸੈੱਤ ਜਿਹੜਾ ਸ਼ਿਵਮ ਐਲੀਅਸ ਬਬਲੂ ਕੁਝ ਦਿਨ ਪਹਿਲਾਂ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਸੀ ਫੜਿਆ ਗਿਆ ਸੀ ਇਹਨਾਂ ਦੇ ਗੈਂਗ ਤੋਂ 6 ਬੰਦੇ 6 ਆਪਣੇ 4 ਬੰਦੇ ਸੀਗੇ ਹੋਰ ਇਸ ਤੋਂ ਇਲਾਵਾ ਤੇ 6 ਪਿਸਟਲ ਤੇ ਰਾਉਂਡਸ ਫੜੇ ਗਏ ਸੀ ਇਹਨਾਂ ਤੋਂ ਤੋਂ ਉਹਦੇ ਵਿੱਚ ਇਹ ਜਿਹੜਾ ਸ਼ਿਵਮ ਹੈ ਇਹਦੇ ਪੁਛਗਿੱਛ ਤੇ ਬੜੀ ਸਸਟੇਨ ਚੱਲੀ ਕਿਉਂਕਿ ਇਹਨੇ ਪਹਿਲਾਂ ਵੀ ਤੁਹਾਨੂੰ ਪਤਾ ਇੰਟਰ ਸਟੇਟ ਨੋਟੋਰੀਅਸ ਕ੍ਰਿਮੀਨਲ ਹੈ ਤੋਂ ਇਹਦੀ ਪੁਛਗਿੱਛ ਇੱਥੇ ਵੇਰਕੇ ਏਰੀਏ 'ਚ ਸਾਡੀ ਸੀਆਈਏ ਦੀ ਪਾਰਟੀ ਆਈ ਸੀ ਕਿਉਂਕਿ ਇਹਨੇ ਕਿਹਾ ਸੀ ਵੀ ਇੱਕ ਪਿਸਟਲ ਮੈਂ ਉੱਥੇ ਵੀ ਛਪਾਇਆ ਹੋਇਆ ਜਦੋਂ ਸਾਰੀ ਰਿਕਵਰੀ ਵਾਲਾ ਜਿਹੜੇ ਫਾਰਮੈਲਟੀ ਕੰਪਲੀਟ ਕੀਤੀ ਗਈ ਉਸ ਤੋਂ ਬਾਅਦ ਇਹਨੇ ਗੱਲ ਕੀਤੀ ਕਿ ਮੈਂ ਵਾਸ਼ਰੂਮ ਜਾਣਾ ਸੀਗਾ ਤੇ ਸਾਡਾ ਜਿਹੜਾ ਪ੍ਰਭਜੋਤ ਸੀਨੀਅਰ ਕਨਸਟੇਬਲ ਹੈ ਕਿਉਂਕਿ ਜਿਹੜਾ ਦੋਸ਼ੀ ਹੈ ਵੀ 6 ਫੁੱਟ ਪਲੱਸ ਹੈ ਤੇ ਇਹ ਹਲਦੀ ਵੀ ਹੈ ਤੋ ਪ੍ਰਭਜੋਤ ਦੇ ਨਾਲ ਖੜਾ ਸੀਗਾ ਤੇ ਇਹਨੇ ਉਹਦਾ ਪਿਸਤੌਲ ਨੂੰ ਹੱਥ ਪਾਇਆ ਤੇ ਇਹ ਗੁੱਥਮ-ਗੁੱਥਾ ਹੋ ਗਿਆ ਆਪਸ ਵਿੱਚ ਇਹ ਇੰਨੇ ਦੇ ਵਿੱਚ ਉਹ ਖਿੱਚ ਰਿਆ ਸੀ ਇਹਨੂੰ ਕਿਉਂਕਿ ਹੈਂਡਕਫ ਵਗੈਰਾ ਹੋਇਆ ਹੋਇਆ ਸੀਗਾ ਤੇ ਕੇਵਲ ਕ੍ਰਿਸ਼ਨ ਐਸਆਈ ਨੇ ਦੇਖਿਆ ਜਦੋਂ ਮੌਕੇ ਤੇ ਵੀ ਕਿਤੇ ਵੱਡੀ ਪ੍ਰੋਬਲਮ ਨਾ ਆ ਜਾਏ ਉਹਨੇ ਆਪਣੇ 9mm ਪਿਸਤੌਲ ਜਿਹੜਾ ਸਰਕਾਰੀ ਉਹ ਚੋਂ ਰਾਉਂਡ ਚਲਾਇਆ ਜੋਕੇ ਇਹਦੇ ਲਾਤੇ ਲੱਗੀ ਵਰਨਾਈ ਜ਼ਖਮੀ ਹੋ ਗਿਆ ਇਹਨੂੰ ਸਿਵਲ ਹਸਪਤਲ ਅੰਦਰ ਕਰਾਇਆ ਗਿਆ ਬੇਸਿਕਲੀ ਇਹ ਜਿਹੜਾ ਜੇ ਮੈਂ ਤੁਹਾਨੂੰ ਯਾਦ ਕਰਾਵਾਂ ਕਿ ਪੁਰਾਣਾ ਨਟੋਰੀਅਸ ਕ੍ਰਿਮੀਨਲ ਜਿਹਨੇ ਪਹਿਲਾਂ ਵੀ ਮੈਂ ਤੁਹਾਨੂੰ ਨਾਲ ਸ਼ੇਅਰ ਕੀਤਾ ਸੀ ਦੋ ਮਰਡਰ ਪਲਾਨ ਕੀਤੇ ਹੋਏ ਸੀ ਆਪਣੇ ਰਾਈਵਲ ਕ੍ਰਿਮੀਨल्स ਦੇ ਔਰ ਜਿਹੜਾ ਅੰਦੌਰ ਤੇ ਹੋਰ ਅਲੱਗ-ਅਲੱਗ ਛਾਟਾ ਸਦਰ ਅਮਰਸਰ ਦੇ ਵਿੱਚ ਇਹ ਆਰਮਜ਼ ਐਕਟ ਦੇ ਪਰਾਨੇ ਮੁਕਦਮੇ ਦਰਜ ਨੇ ਤੇ ਆਪਣਾ ਗੈਂਗ ਬਣਾ ਕੇ ਹੁਣੇ ਸੁਪਰਮੇਸੀ ਕੈਮ ਕਰਨਾ ਚਾਹੁੰਦਾ ਸੀ ਸੋ ਇਹ ਮੈਂ ਅੱਛੀ ਸਫਲਤਾ ਪਹਿਲਾਂ ਹੀ ਮਿਲੀ ਸੀ 6 ਪਿਸਟਲ ਜੇਪਾ ਦੇਖੀ ਤਾਂ ਇੱਕੋ ਗੈਂਗ ਤੋਂ ਮਿਲਨੇ ਥੈਟ ਮੀਨਸ ਫਾਇਰ ਪਾਵਰ ਵੀ ਇਨਾਂ ਕੋ ਕਾਫੀ ਸੀਗੀ ਥੋ ਮੈਂ ਇਹਦੇ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਸਾਡੀ ਜਿਹੜੀ ਆਰਗੇਨਾਈਜ਼ ਕ੍ਰਾਈਮ ਦੇ ਅਗੇਂਸਟ ਔਰ ਡਰੱਗਸ ਦੇ ਅਗੇਂਸਟ ਜਿਹੜੀ ਜੰਗ ਹੈ ਉਹ ਇਦਾਂ ਹੀ ਜਾਰੀ ਰਹੇਗੀ